ਹਾਂਜੀ ਮੈਂ ਡਾਕਟਰ ਦਸਿੰਦਰ ਕਾਲਾ ਦਾ ਪ੍ਰਧਾਨ ਮੈਡੀਕਲ ਪ੍ਰੈਕਟਿਸ ਦਾ ਰੈজিস্টਰੈਂਟ ਦੋਸਤ ਪੰਜਾਬ ਦਾ ਤਾਂ ਸਰ ਇਹ ਲੋਡ ਪੈ ਗਿਆ ਜਿੱਥੇ ਅ ਅੱਜ ਨਹੀਂ ਰੋਲ ਪਈ ਜੀ ਸਾਡੀਆਂ ਮੰਗਾਂ ਜਿਹੜੀਆਂ ਲੰਬੀਆਂ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ ਪਿਛਲੇ ਸਰਕਾਰਾਂ ਨਾਲ ਵੀ ਅਸੀਂ ਟਕਰਾਉਂਦੇ ਰਹੇ ਹਾਂ ਕਿਸੇ ਵੀ ਸਰਕਾਰ ਨੇ ਮਸਲਾ ਹੱਲ ਨਹੀਂ ਕੀਤਾ ਜਦੋਂ ਇਹ ਸਰਕਾਰ ਚੋਣਾਂ ਦੇ ਦੌਰਾਨ ਸਾਡੇ ਨਾਲ ਵਾਅਦੇ ਕਰਕੇ ਸਾਡਾ ਜਿਹੜਾ ਮੈਨਿਫੈਸਟੋ ਵਿੱਚ ਪਾ ਕੇ ਮੰਗ ਤੇ ਪਹਿਲਾਂ ਵੀ ਸਾਡੇ ਧਾਰਨਾ ਤੇ ਬੋਲ ਕੇ ਜਾਂਦੇ ਰਹੇ ਨੇ ਸਾਰੇ ਇਹਨਾਂ ਦੇ ਲੀਡਰ ਸਾਹਿਬਾਨ ਸੰਮਾ ਸਰਬ ਦੇ ਨਾਲ ਜਿਹੜੇ ਜੋ ਵੀ ਸੌਦੇ ਸਾਥੀ ਨੇ ਤੇ ਪਰ ਜਦੋਂ 4 ਸਾਲ ਬੀਤਣ ਤੋਂ ਬਾਅਦ ਵੀ ਛੱਲਣ ਜਿਹੜੀਆਂ ਮੰਗਾਂ ਨੇ ਉਹ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ ਇਸ ਤਰ੍ਹਾਂ ਸਰਕਾਰਾਂ ਵਾਂਗੂੰ ਇਦਾਂ ਹੀ ਇਹ ਵੀ ਵਾਦਾ ਖਲਫਾਹੀ ਕਰਕੇ ਸਾਡੇ ਨਾਲ ਧੋਖੇ ਦੇ ਨਾਲ ਹੁਣ ਸੋਕਾ ਇਸ ਤਰੀਕਾ ਕਰਦੇ ਨੇ ਕੀ ਮੰਗਾਂ ਨੇ ਤੁਹਾਡੀ ਨਾ ਮੰਗਾਂ ਸਾਡੀਆਂ ਜਾਇਜ਼ ਨੇ ਜੀ ਪਿਛਲੇ ਲੰਬੇ ਸਮੇਂ ਤੋਂ ਜੋ ਮੈਂ ਤੁਹਾਨੂੰ ਦੱਸਣਾ ਤੋਂ ਔਲੇ ਪਹਿਲਾਂ ਜਦੋਂ ਮੈਂ ਧੰਨਵਾਦ ਕਰਦਾ ਸਾਰੇ ਹੀ মিডিਆ ਦਾ ਜਿਨ੍ਹਾਂ ਨੇ ਤੁਹਾਡੀ ਤੁਸੀਂ ਹਮੇਸ਼ਾ ਸਾਡੀ ਮੰਗ ਨੂੰ ਪੰਜਾਬ ਸਰਕਾਰ ਦੇ ਟੇਬਲ ਤੇ ਲੈ ਕੇ ਜਾਂਦੇ ਨੇ ਤੁਹਾਨੂੰ ਤਹਿ ਦਿਲੋਂ ਧੰਨਵਾਦ ਨਾਲ ਜਿਹੜਾ ਮੰਗਾ ਹੀ ਨੇ ਕਿ ਅਸੀਂ ਪੰਜਾਬ ਦੇ ਸੂਬਿਆਂ ਤੋਂ ਬਾਹਰ ਤੋਂ ਰਿਸ ਤੇ ਸਾਨੂੰ ਪੰਜਾਬ ਚ ਕੰਮ ਕਰਨ ਦਾ ਜਿਹੜਾ ਹੈਗਾ ਅਧਿਕਾਰ ਦਿੱਤਾ ਜਾਵੇ ਅਸੀਂ 30-30 ਸਾਲ ਤੋਂ ਲਗਾਤਾਰ ਜਿਹੜੇ ਪ੍ਰੈਕਟਿਸ ਕਰ ਰਹੇ ਹਾਂ ਤੇ ਤਜਰਬੇ ਦੇ ਆਧਾਰ ਤੇ ਸਾਡਾ ਮਸਲਾ ਹੱਲ ਕੀਤਾ ਜਾਵੇ ਜਿਵੇਂ ਪਾਣੀ ਦਾ ਮਸਲਾ ਹੱਲ ਕੀਤਾ ਕਿ ਕਾਨੂੰਨ ਬਣਾ ਕੇ ਪਾਣੀ ਦਾ ਮਸਲਾ ਹੱਲ ਹੋਇਆ ਪੰਜਾਬ ਦਾ ਇਸ ਤਰ੍ਹਾਂ ਹੀ ਸਾਡੇ ਜਿਹੜੇ ਸਮਾਜਿਕ ਲੋਲ ਨੂੰ ਦੇਖਦੇ ਹੋਏ ਕਿਉਂਕਿ 80% ਲੋਕਾਂ ਦੇ ਅਸੀਂ ਡਾਕਟਰਾਂ ਤੇ ਜਿਹੜੇ ਸੱਤੋਂ ਦਵਾਈਆਂ ਲੈਂਦੇ ਨੇ ਪਿੰਡਾਂ ਦੇ ਵਿੱਚ ਸラム ਬਸਤੀਆਂ ਚ ਤੇ ਇਹ ਸਮਾਜਿਕ ਮਸਲਾ ਦੇਖਦੇ ਹੋਏ ਇਹਨੂੰ ਬਕਾਇਆ ਦੌਰ ਦੇ ਉੱਪਰ ਕਾਨੂੰਨ ਬਣਾ ਕੇ ਸਾਡਾ ਮਸਲਾ ਹੱਲ ਕੀਤਾ ਜਾ ਸਕਦਾ ਇਹ ਹੀ ਸਾਡੇ ਤਿੰਨ ਮੰਤ ਹੈ ਅੱਜ ਤੁਹਾਡਾ ਕੀ ਸੀ ਕਿ ਅੱਜ ਸਾਡਾ ਹੈਗਾ ਜੀ ਅਸੀਂ ਪਹਿਲਾਂ ਵੀ ਸਰਕਾਰ ਦੇ ਖਿਲਾਫ ਲੜਾਈ ਦੇਣੀ ਸੀ ਲੇਕਿਨ ਹੜ੍ਹਾਂ ਦੇ ਦੌਰਾਨ ਸਾਡੇ ਜਾਂ ਟੀਮਾਂ ਜਿਹੜੀਆਂ ਹੈਗੀਆਂ ਪੰਜਾਬ ਦਾ ਹੈੜਾ ਤੇ ਉੱਥੇ ਆਪਣੀ ਮੌਜੂਦਗੀ ਉਹਨਾਂ ਨੇ ਦਰਜ ਕਰਾਈ ਹੈ 40 ਦਿਨ ਉੱਥੇ ਲਗਾਤਾਰ ਰਹੇ ਆ ਔਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਅੱਜ ਤੋਂ ਬਾਅਦ ਸਾਡੀ ਸਰਕਾਰ ਦੇ ਖਿਲਾਫ ਲੜਾਈ ਜਿਹੜੀ ਇਹ ਪਲੇਠੀ ਜਿਹੜੀ ਰੈਲੀ ਆ ਕੋਲਕਾਪੁਰੇ ਧਰਤੀ ਤੇ ਹੋਈ ਆ ਇੱਥੋਂ ਸ਼ੁਰੂਆਤ ਕੀਤੀ ਆ ਤੇ ਅੱਜ ਅਸੀਂ ਕੁਲਤਾਸਨ ਸੰਧਾ ਜੀ ਨੂੰ ਕਿਉਂਕਿ ਇਹਨਾਂ ਨੇ ਸਾਡੀ ਮੰਗ ਆ ਉੱਥੇ ਸਮਰਥਨ ਕੀਤਾ ਸੀ ਇਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਆਏ ਆ ਤੇ ਨਾਲ ਦੀ ਨਾਲ ਇਹਨਾਂ ਨੂੰ ਬੇਨਤੀ ਕਰਨ ਆ ਔਰ ਇਸ ਤੋਂ ਬਾਅਦ ਇਹ ਨਹੀਂ ਹੈਗਾ ਕਿ ਜਿਨ੍ਹਾਂ ਨੇ ਮੰਗ ਪੱਤਾ ਲੈ ਲਿਆ ਸੀ ਚੁਪਕਾ ਕੇ ਬਹਿ ਜਾਗੇ ਇਸ ਤੋਂ ਬਾਅਦ ਸਾਡੇ ਜਿਹੜੀਆਂ ਅਗਲੀਆਂ 14 ਸਮੇਂ ਰੈਲੀਆਂ ਨੇ ਪੰਜਾਬ ਦੇ ਵਿੱਚ ਜਲੰਧਰ ਪਟਿਆਲਾ ਤੇ ਇੱਧਰ ਜਾ ਰੋਪੜ ਜਿਹੜੀ ਇੱਥੇ ਉਹ ਅਸੀਂ ਕਰਾਂਗੇ ਤੇ ਲਾਸਟ ਦੀ ਰੈਲੀ ਸਾਡੀ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਘਰਾਓ ਕਰੂਗੀ ਜਿੱਥੇ ਪੂਰੇ ਪੰਜਾਬ ਦੀ ਟੀਮ ਉਹ ਹਾਜ਼ਰ ਹੋਊਗੀ ਅੱਜ ਜਿਹੜਾ ਸਾਡਾ 6 ਜਿਲ੍ਹਾਂ ਦੀ ਇਥੇ ਜ਼ੋਨ ਰੈਲੀ ਸੀਗੀ ਜਿਹਦੇ ਵਿੱਚ ਜਿਲ੍ਹਾ 6 ਨੇ ਜਿਹੜੇ ਉਹੀ ਆਏ ਸੀ ਇਹ ਬਾਕੀ ਸਭ ਇਸ ਤਰ੍ਹਾਂ ਹੈ। ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਹੋਏ ਅਨਤਖਾਰਿਤ ਆਰਐਮਪੀ ਡਾਕਟਰ ਨੇ ਜਿਹੜੇ ਪੰਜਾਬ ਦੀ ਗੱਲ ਟੋਟਲ ਕੀਤੀ ਜਾਵੇ ਤਾਂ ਘੱਟੋ-ਘੱਟ 3 ਤੋਂ 4 ਲੱਖ ਦੀ ਗਲਤੀ ਬਣਦੀ ਹੈ ਜਾਂ ਦੇ ਕੇ ਸਰਕਾਰੀ ਅੰਕੜੇ ਤੋਂ ਜ਼ਿਆਦਾ ਦੱਸਦੇ ਆ। ਪਰ ਇਹ ਜਿਹੜਾ ਮਸਲਾ ਹੈਗਾ ਇਹ ਪੰਜਾਬ ਦੀ ਜਿੱਥੇ ਸਮਾਜਿਕ ਮਸਲਾ ਉੱਥੇ ਬੇਰੋਜ਼ਗਾਰੀ ਨਾਲ ਜੁੜਿਆ ਹੋਇਆ ਵੀ ਮਸਲਾ ਕਿਉਂਕਿ ਅਸੀਂ ਫਸਟ ਜਿਹੜਾ ਅਧਿਕਾਰ ਮੰਗਦੇ ਆ ਤੇ ਸਾਲ ਨੂੰ ਜਿਹੜਾ ਹੈਗਾ ਅਸੀਂ ਹਮੇਸ਼ਾ ਕਹਿੰਦੇ ਆ ਚਾਹ ਕੋਈ ਵਲੰਟੀਅਰ ਕੋਰਸ ਕਰਾਓ ਚਾਹੇ ਕੋਈ ਸਾਲ ਨੂੰ ਮਲ ਪੰਜਾਬ ਦੇ ਵਿੱਚ ਵੱਖਰਾ ਮੈਡੀਕਲ ਤੌਰ ਦੇ ਉੱਪਰ ਕੰਮ ਕਰਨ ਦਾ ਅੰਦ ਕਰ ਇਹੀ ਸਾਡੀ ਮੰਗ ਆ ਅਸੀਂ ਹੋਰ ਸਰਕਾਰ ਤੋਂ ਕੁਝ ਨਹੀਂ ਮੰਗਦੇ ਠੀਕ ਠੀਕ ਥੈਂਕ ਯੂ ਥੈਂਕ ਯੂ ਥੈਂਕ ਯੂ ਅਸੀਂ ਖੰਭੇ ਲਗਾਉਣੇ ਪਹਿਲਾਂ ਤਾਂ ਦੋ ਪੱਲਾ ਕਰਨੀਆਂ ਨੇ ਚੱਲਾ ਜਾਈਏ ਚੱਲਾਂਗੇ ਅਸੀਂ ਕਾਹਦਾ ਮਸਲਾ ਦੇ ਦੇਉਂ ਤੁਹਾਡਾ ਜਿਹੜਾ ਅਸੀਂ ਪਹਿਲਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਭੀ ਮੰਨਦਾ ਜਿਹੜੇ ਟ੍ਰਾਂਸਪੋਰਟ ਵਾਲੇ ਗੱਲ ਕੀਤੀ ਸੀ ਛੇਦ ਮੰਥੀ ਪੰਜਾਬ ਨੂੰ ਗਿਆ ਸੀ ਕਿ ਇਹਨਾਂ ਦੇ ਮਸਲਾ ਹੱਲ ਕਰੋ ਤੇ ਲੇਕਿਨ ਸਰਕਾਰ ਨੇ ਜਿਹੜਾ ਹੈਗਾ ਡਾ ਮੰਤਰੀ ਸਾਹਿਬ ਨੇ ਕੋਈ ਜਵਾਬ ਜਾਰੀ ਸਹੀ ਬਖ ਨਹੀਂ ਦਿੱਤਾ ਸੀ ਬਧਾਂ ਸੋ ਬਧਿ ਤੇ ਹੋਣ ਜਿਹੜੀ ਗੱਲ ਆ ਕਿਉਂਕਿ ਸਾਨੂੰ ਤੁਹਾਡੇ ਤੇ ਵਿਸ਼ਵਾਸ ਆ ਕਿ ਤੁਸੀਂ ਆਪਣੇ ਤੌਰ ਦੇ ਪਰ ਵੀ ਪਹਿਲਾਂ ਮੰਗ ਠਾਈਏ ਤੇ ਹੁਣ ਅਸੀਂ ਤੁਹਾਡੇ ਜਰੀਏ ਆਪਣੀ ਜਿਹੜੀ ਮੰਗਾਂ ਕਿ ਇਹ ਸਾਡੀ ਕੱਲ੍ਹ ਦੀ ਮੰਗ ਨਹੀਂ 80% ਜਿਹੜੇ ਪੰਜਾਬ ਦੇ ਬੇਰੁਜ਼ਗਾਰ ਲੋਕ ਨੇ ਉਹਨਾਂ ਦੇ ਸੰਤਿਆ ਤੇ ਤਿੰਨ ਤੋਂ 4 ਲੱਖ ਦੇ ਕਰੀਬ ਸਾਡੀ ਗਿਣਤੀ ਆ ਤੇ ਸਾਡੇ ਮਸਲੇ ਨੂੰ ਜਿਹੜਾ ਹੈਗਾ ਉਹ ਪਹਿਲ ਦੇ ਆਧਾਰ ਦੇ ਉੱਪਰ ਤੁਸੀਂ ਤਵੱਜੋ ਦੇ ਕੇ ਹੱਲ ਕਰੋ 25% ਹ ਇੱਕ ਵਾਰੀ ਸਾਡੇ ਭਾਈ ਜਿਹੜੇ ਮੈਡੀਕਲ ਫੈਕਟਰੀਜ਼ ਯੂਨਾਈਟਿਡ ਐਸੋਸੀਏਸ਼ਨ ਦੇ ਸਾਡੇ ਨੁਮਾਇੰਦੇ ਸਾਰੇ ਪੰਜਾਬ ਤੋਂ ਅੱਜ ਇਸ ਭਾਗਾਂ ਵਾਲੀ ਧਰਤੀ ਤੇ ਭਾਗ ਲਾਉਣ ਵਾਸਤੇ ਆਏ ਹਨ ਇਹਨਾਂ ਦੀਆਂ ਦੁਸ਼ਮੰਗਾਂ ਨੇ ਔਰ ਮੇਰੇ ਮਤਾਬਕ ਸਰਕਾਰ ਕੋਲੇ ਵੀ ਉਹ ਮੰਗਾਂ ਚਲੀਆਂ ਗਈਆਂ ਸੀ ਪੰਜਾਬ ਦੇ ਵਿਧਾਨ ਸਭਾ ਦੇ ਇੱਕ ਸੈਸ਼ਨ ਦੇ ਵਿੱਚ ਵੀ ਮੇਰੇ ਵੱਲੋਂ ਕੁਝ ਹੋਰ ਸਾਡੇ ਸਾਥੀਆਂ ਵੱਲੋਂ ਵੀ ਇਹਨਾਂ ਦੀ ਮੰਗ ਨੂੰ ਬੜੇ ਵਿਸਤਾਰਪੂਰਵਕ ਰੱਖਿਆ ਗਿਆ ਸੀ ਔਰ ਸਾਡੇ ਕੈਬਨਿਟ ਮੰਤਰੀ ਮਾਨਯੋਗ ਖੇਤ ਮੰਤਰੀ ਡਾਕਟਰ ਬਲਬੀਰ ਹਰਾਨੇ ਵੀ ਇਹਨਾਂ ਦੀਆਂ ਆਮ ਮੰਗਾਂ ਨੂੰ ਸੁਰਦਤਤਾ ਨਾਲ ਵਿਚਾਰ ਕਰਨ ਕੀ ਹੱਲ ਕਰਨ ਵੱਲ ਗੱਲ ਪੁਰਿਆ ਸੀ ਸੋ ਉਸ ਗੱਲ ਨੂੰ ਅੱਗੇ ਤੋਰਨ ਵਾਸਤੇ ਸਪੀਡ ਅਪ ਕਰਨ ਵਾਸਤੇ ਮੇਰੇ ਨਾਲ ਤੇ ਸਾਡੇ ਫਰਦਾਨੀ ਔਰ ਸਾਡੇ ਸਾਰੇ ਸਾਥੀ ਅੱਜ ਇੱਥੇ ਆਏ ਆ ਪਹਿਲਾਂ ਤਾਂ ਮੈਂ ਇਹਨਾਂ ਨੂੰ ਜੀ ਆਇਆਂ ਕਿਹਾ ਸਰ ਕਿਸ ਤਰ੍ਹਾਂ ਦੀ ਮੰਗਾਂ ਨੇ ਕਿ ਇਹ ਮੰਗਾਂ ਬਣੀ ਹੈਗੀ ਹੈ ਕਿ ਦੇ ਕੋ ਵਿੰਡਰੀਆਂ ਮੰਗਾ ਮੇਰੇ ਹਿਸਾਬ ਨਾਲ ਜਿੱਥੇ ਮੇਰੀ ਬੁੱਧੀ ਉਹਦੇ ਹਿਸਾਬ ਨਾਲ ਜੈਨੂਅਲ ਹੈ ਤੇ ਲੇਕਿਨ ਕਰਨਾ ਕਿਵੇਂ ਹੈ ਹੱਲ ਕਿਵੇਂ ਨਿਕਲਣਾ ਗੜੀਆਂ ਕਾਨੂੰਨੀ ਪੀਚੀ ਤੀਆਂ ਉਹਨਾਂ ਦਾ ਢਿੱਡ ਕਿਵੇਂ ਭਰਨਾ ਉਹਦੇ ਬਾਰੇ ਹੀ ਹੁਣ ਤਾਂ ਜਿਹੜੀ ਹੈ ਡਿਸਕਸ਼ਨ ਬਾਕੀ ਹੈ ਮੈਂ ਡੀਟੇਲ ਚ ਸਾਡੇ ਮਾਡਿਫਿਕੇਟ ਮੰਤਰੀ ਨਾਲ ਵੀ ਚਰਚਾ ਵੀ ਕਰ ਚੁੱਕਿਆ ਹਾਂ ਤੇ ਮੈਨੂੰ ਲੱਗਦਾ ਵੀ ਕੋਈ ਨਾ ਕੋਈ ਹੱਲ ਉਹ ਕੱਢ ਲੈਣਗੇ ਰਲ ਕੇ ਕਰ ਜਾਣੇ ਨਾ ਇੱਕ ਹੱਲ ਕਿ ਰਲ ਕੇ ਹੱਲ ਕਰਦੇ ਠੀਕ ਠੀਕ ਅੱਜ ਅੱਜ ਮੈਂ ਡਾਕਟਰ ਦਸਿੰਦਰ ਕਾਲਕਾ ਪ੍ਰਧਾਨ ਮੈਡੀਕਲ ਪ੍ਰੈਕਟਿਸ ਦਾ ਰੈਸਿਸਟੈਂਟ 205 ਦਾ ਆਈਡੀ ਥੱਲੇ ਕਰਾ। ਤੋਂ ਸਰ ਇਹ ਲੋਡ ਪੈ ਗਿਆ ਜਿੱਥੇ ਅੱਜ ਨਹੀਂ ਲੋਡ ਪਈ ਜੀ ਸਾਡੀਆਂ ਮੰਗਾਂ ਜਿਹੜੀਆਂ ਲੰਬੀਆਂ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ ਪਿਛਲੇ ਸਰਕਾਰਾਂ ਨਾਲ ਵੀ ਅਸੀਂ ਟਕਰਾਉਂਦੇ ਰਹੇ ਹਾਂ। ਕਿਸੇ ਵੀ ਸਰਕਾਰ ਨੇ ਮਸਲਾ ਹੱਲ ਨਹੀਂ ਕੀਤਾ। ਜਦੋਂ ਇਹ ਸਰਕਾਰ ਚੋਣਾਂ ਦੇ ਦੌਰਾਨ ਸਾਨੂੰ ਵਾਅਦੇ ਕਰਕੇ ਸਾਡਾ ਜਿਹੜਾ ਮੈਨੀਫੈਸਟੋ ਵਿੱਚ ਪਾ ਕੇ ਮੰਗ ਤੇ ਪਹਿਲਾਂ ਵੀ ਸਾਡੇ ਧਾਰਨਾ ਤੇ ਬੋਲ ਕੇ ਜਾਂਦੇ ਰਹੇ ਨੇ ਸਾਰੇ ਇਹਨਾਂ ਦੇ ਲੀਡਰ ਸਾਹਿਬਾਨ ਸੰਦਮਾ ਸਾਹਿਬ ਦੇ ਨਾਲ ਜਿਹੜੇ ਜੋ ਵੀ ਸੌਦੇ ਸੱਤੀ ਨੇ ਤੇ ਪਰ ਜਦੋਂ 4 ਸਾਲ ਬੀਤਣ ਤੋਂ ਬਾਅਦ ਵੀ ਸਾਡੇ ਜਿਹੜੀਆਂ ਮੰਗਾਂ ਨੇ ਉਹ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ ਇਸ ਤਰ੍ਹਾਂ ਸਰਕਾਰਾਂ ਵਾਂਗੂੰ ਇਦਾਂ ਹੀ ਇਹ ਵੀ ਵਾਦਾ ਖਲਾਫੀ ਕਰਕੇ ਸਾਡੇ ਨਾਲ ਧੋਖੇ ਦੇ ਨਾਲ ਹੁਣ ਸੋਕਾ ਇਸ ਤਰੀ ਕਰਦੇ ਨੇ ਕੀ ਮੰਗਾਂ ਨੇ ਤੁਹਾਡੀਆਂ ਮੰਗਾਂ ਸਾਡੀਆਂ ਜਾਇਜ਼ ਨੇ ਜੀ ਪਿਛਲੇ ਲੰਬੇ ਸਮੇਂ ਤੋਂ ਜੋ ਮੈਂ ਤੁਹਾਨੂੰ ਦੱਸਣ ਤੋਂ ਔਲੇ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਹੀ মিডিਆ ਦਾ ਜਿਨ੍ਹਾਂ ਨੇ ਤੁਹਾਡੀ ਤੁਸੀਂ ਹਮੇਸ਼ਾ ਸਾਡੀ ਮੰਗ ਨੂੰ ਪੰਜਾਬ ਸਰਕਾਰ ਦੇ ਟੇਬਲ ਤੇ ਲੈ ਕੇ ਜਾਂਦੇ ਰਹੇ ਤੁਹਾਨੂੰ ਤੈ ਦਿਲੋਂ ਧੰਨਵਾਦ ਨਾਲ ਜਿਹੜਾ ਮੰਗਾ ਇਹ ਨੇ ਕਿ ਅਸੀਂ ਪੰਜਾਬ ਦੇ ਸੂਬਿਆਂ ਤੋਂ ਬਾਹਰ ਤੋਂ ਰਿਸਟ੍ਰਿਡ ਆ ਤੇ ਸਾਨੂੰ ਪੰਜਾਬ 'ਚ ਕੰਮ ਕਰਨ ਦਾ ਜਿਹੜਾ ਹੈਗਾ ਅਧਿਕਾਰ ਦਿੱਤਾ ਜਾਵੇ ਅਸੀਂ 30-30 ਸਾਲ ਤੋਂ ਲਗਾਤਾਰ ਜਿਹੜੇ ਪ੍ਰੈਕਟਿਸ ਕਰ ਰਹੇ ਹਾਂ ਤੇ ਤਜਰਬੇ ਦੇ ਆਧਾਰ ਤੇ ਸਾਡਾ ਮਸਲਾ ਹੱਲ ਕੀਤਾ ਜਾਵੇ ਜਿਵੇਂ ਪਾਣੇ ਦਾ ਮਸਲਾ ਹੱਲ ਕੀਤਾ ਕਿ ਕਾਨੂੰਨ ਬਣਾ ਕੇ ਪਾਣੇ ਦਾ ਮਸਲਾ ਹੱਲ ਹੋਇਆ ਪੰਜਾਬ ਦਾ ਇਸ ਤਰ੍ਹਾਂ ਹੀ ਸਾਡੇ ਜਿਹੜੇ ਸਮਾਜਿਕ ਰੋਲ ਨੂੰ ਦੇਖਦੇ ਹੋਏ ਕਿਉਂਕਿ 80% ਲੋਕਾਂ ਦੇ ਅਸੀਂ ਡਾਕਟਰਾਂ ਤੇ ਜਿਹੜੇ ਸਭ ਤੋਂ ਦਵਾਈਆਂ ਲੈਂਦੇ ਨੇ ਪਿੰਡਾਂ ਦੇ ਵਿੱਚ ਸラム ਬਸਤੀਆਂ 'ਚ ਤੇ ਇਹ ਸਮਾਜਿਕ ਮਸਲਾ ਦੇਖਦੇ ਹੋਏ ਇਹਨੂੰ ਬਕਾਇਆ ਦੌਰ ਦੇ ਉੱਪਰ ਕਾਨੂੰਨ ਬਣਾ ਕੇ ਸਾਡਾ ਮਸਲਾ ਹੱਲ ਕੀਤਾ ਜਾ ਸਕਦਾ ਇਹੀ ਸਾਡੇ ਤਲਬਾ ਅੱਜ ਤੁਹਾਡਾ ਕੀ ਸੀ ਕਿ ਅੱਜ ਸਾਡਾ ਹੈਗਾ ਜੀ ਅਸੀਂ ਪਹਿਲਾਂ ਵੀ ਸਰਕਾਰ ਦੇ ਖਿਲਾਫ ਲੜਾਈ ਦੇਣੀ ਸੀ ਲੇਕਿਨ ਹੜਾ ਦੇ ਦੌਰਾਨ ਸਾਡੇ ਜਾਂ ਟੀਮਾਂ ਜਿਹੜੀਆਂ ਹੈਗੀਆਂ ਪੰਜਾਬ ਦਾ ਹੈੜਾ ਤੇ ਉੱਥੇ ਆਪਣੀ ਮੌਜੂਦਗੀ ਉਹਨਾਂ ਨੇ ਦਰਜ ਕਰਾਈ ਹੈ 40 ਦਿਨ ਉੱਥੇ ਲਗਾਤਾਰ ਰਹੇ ਆ। ਔਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਅੱਜ ਤੋਂ ਬਾਅਦ ਸਾਡੀ ਸਰਕਾਰ ਦੇ ਖਿਲਾਫ ਲੜਾਈ ਜਿਹੜੀ ਇਹ ਪਲੇਠੀ ਜਿਹੜੀ ਰੈਲੀ ਆ ਕੋਲਗੁਪਰੇ ਧਰਤੀ ਤੇ ਹੋਈ ਆ ਇਥੋਂ ਸ਼ੁਰੂਆਤ ਕੀਤੀ ਆ ਤੇ ਅੱਜ ਅਸੀਂ ਕਲਦਾਸਨ ਸੰਧਵਾ ਜੀ ਨੂੰ ਕਿਉਂਕਿ ਇਹਨਾਂ ਨੇ ਸਾਡੀ ਮੰਗ ਆ ਉੱਥੇ ਸਮਰਥਨ ਕੀਤਾ ਸੀ ਇਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦੇਣਾ ਆ ਤੇ ਨਾਲ ਦੀ ਨਾਲ ਇਹਨਾਂ ਨੂੰ ਬੇਨਤੀ ਕਰਨਾ ਆ ਕਿ ਸਾ ਔਰ ਇਸ ਤੋਂ ਬਾਅਦ ਇਹ ਵੀ ਹੈਗਾ ਕਿ ਜਿਨ੍ਹਾਂ ਨੇ ਮੰਗ ਪੱਤਰ ਲੈ ਲਿਆ ਸੀ ਚਪਕਾ ਕੇ ਬਹਿ ਜਾਗੇ ਇਸ ਤੋਂ ਬਾਅਦ ਸਾਡੇ ਜਿਹੜੀਆਂ ਅਗਲੀਆਂ 14 ਸਮੇਂ ਰੈਲੀਆਂ ਨੇ ਪੰਜਾਬ ਦੇ ਵਿੱਚ ਜਲੰਧਰ ਪਟਿਆਲਾ ਤੇ ਇੱਧਰ ਜਾ ਰੁਪੜੇ ਏਰੀਆ 'ਚ ਉਹ ਅਸੀਂ ਕਰਾਂਗੇ ਤੇ ਲਾਸਟ ਦੀ ਰੈਲੀ ਸਾਡੀ ਹੋ ਪੰਜਾਬ ਦੇ ਮੁੱਖ ਮੰਤਰੀ ਭਗੰਤ ਮਾਨ ਦਾ ਘਰਾਓ ਕਰੂਗੀ ਜਿੱਥੇ ਪੂਰੇ ਪੰਜਾਬ ਦੀ ਟੀਮ ਉਹ ਹਾਜ਼ਰ ਹੋਊਗੀ ਅੱਜ ਜਿਹੜਾ ਸਾਡਾ 6 ਜਿਲ੍ਹਿਆਂ ਦੀ ਕਿਸੇ ਜ਼ੋਨ ਰੈਲੀ ਸੀਗੀ ਜਿਹਦੇ ਵਿੱਚ ਜਿਲ੍ਹਾ 6 ਨੇ ਜਿਹੜੇ ਉਹੀ ਆਏ ਸੀ ਤੇ ਬਾਕੀ ਸਾਡੀ ਸਟੇਟ ਵਿੱਚ ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਹੋਏ ਅਨੁਤਕਾਰਿਤ ਆਰਐਮਪੀ ਡਾਕਟਰ ਜਿਹੜੇ ਪੰਜਾਬ ਦੀ ਗੱਲ ਟੋਟਲ ਕੀਤੀ ਜਾਵੇ ਤਾਂ ਘੱਟੋ ਘੱਟ 3 ਤੋਂ 4 ਲੱਖ ਦੀ ਗਣਤੀ ਬਣਦੀ ਹੈ ਜਾਂ ਦੇ ਕੇ ਸਰਕਾਰੀ ਅੰਕੜੇ ਤੋਂ ਜ਼ਿਆਦਾ ਦੱਸਦੇ ਹਨ ਪਰ ਇਹ ਜਿਹੜਾ ਮਸਲਾ ਹੈਗਾ ਇਹ ਪੰਜਾਬ ਦੀ ਜਿੱਥੇ ਸਮਾਜਿਕ ਮਸਲਾ ਉੱਥੇ ਬੇਰੋਜ਼ਗਾਰੀ ਨਾਲ ਜੁੜਿਆ ਹੋਇਆ ਵੀ ਮਸਲਾ ਕਿਉਂਕਿ ਅਸੀਂ ਫਸਟ ਜਿਹੜਾ ਅਧਿਕਾਰ ਮੰਗਦੇ ਆ ਤੇ ਸਾਲ ਨੂੰ ਜਿਹੜਾ ਹੈਗਾ ਅਸੀਂ ਹਮੇਸ਼ਾ ਕਹਿੰਦੇ ਆ ਕਿ ਕੋਈ ਵਲੰਟੀਅਰ ਕੋਰਸ ਕਰਾਓ ਚਾਹੇ ਕੋਈ ਸਾਲ ਨੂੰ ਮਲ ਪੰਜਾਬ ਦੇ ਵਿੱਚ ਵੱਖਰਾ ਮੈਡੀਕਲ ਤੌਰ ਦੇ ਉੱਪਰ ਕੰਮ ਕਰਨ ਦਾ ਅਧਿਕਾਰ ਦਿਓ ਲੇਕਿਨ ਕਾਨੂੰਨੀ ਅਧਿਕਾਰ ਦਿਓ ਹੀ ਸਾਡੀ ਮੰਗ ਆ ਅਸੀਂ ਹੋਰ ਸਰਕਾਰ ਤੋਂ ਕੁਝ ਨਹੀਂ ਮੰਗਦੇ ਠੀਕ ਥੈਂਕ ਯੂ ਠੀਕ ਹੋ ਗਿਆ ਇਹ ਖੰਭੀ ਉਹਨਾਂ ਨੂੰ ਦੋ ਪੱਲਾ ਕਰਨੀਆਂ ਨੇ ਬੜਾ ਜੀ ਅਸੀਂ ਕਰਾਂਗੇ ਪਰ ਮਤ ਦੇ ਦੇਉਂਦੇ ਹਾਂ ਜੇ ਤੁਹਾਡਾ ਜਿਹੜਾ ਅਸੀਂ ਪਹਿਲਾਂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਮੰਗਾਂ ਜਿਹੜੇ ਟ੍ਰਾਂਸਫਰ ਬਾਰੇ ਕਰ ਦਿੱਤੀ ਪਹਿਲਾਂ ਕੀਤੀ ਸੀ ਖੇਤ ਮੰਤਰੀ ਪੰਜਾਬ ਨੂੰ ਗਿਆ ਸੀ ਗਏ ਇਹਨਾਂ ਦੇ ਮਸਲਾ ਹੱਲ ਕਰੋ ਤੇ ਲੇਕਿਨ ਸਰਕਾਰ ਨੇ ਜਿਹੜਾ ਹੈਗਾ ਡਾ ਮੰਤਰੀ ਸਾਹਿਬ ਨੇ ਕੋਈ ਜਵਾਬ ਜਾਰੀ ਸਹੀ ਵਕਤ ਨਹੀਂ ਦਿੱਤਾ ਸੀ ਵਿਧਾਨ ਸਭਾ ਦੇ ਵਿੱਚ ਤੇ ਹੋਰ ਜਿਹੜੀ ਗੱਲ ਆ ਕਿ ਕਿ ਸਾਨੂੰ ਤੁਹਾਡੇ ਤੇ ਵਿਸ਼ਵਾਸ ਆ ਕਿ ਤੁਸੀਂ ਆਪਣੇ ਦੌਰ ਦੇ ਉੱਪਰ ਵੀ ਪਹਿਲਾਂ ਮੰਗ ਉਠਾਈ ਸੀ ਹੁਣ ਅਸੀਂ ਤੁਹਾਡੇ ਲਈ ਜੜੀਏ ਆਪਣੀ ਜਿਹੜੀ ਮੰਗ ਆ ਕਿ ਇਹ ਸਾਡੀ ਕੱਲ੍ਹ ਦੀ ਮੰਗ ਨਹੀਂ 80% ਜਿਹੜੇ ਪੰਜਾਬ ਦੇ ਬੇਰੋਜ਼ਗਾਰ ਲੋਕ ਨੇ ਉਹਨਾਂ ਦੇ ਸੰਤਿਆ ਤੇ 3-4 ਲੱਖ ਦੇ ਕਰੀਬ ਸਾਡੀ ਗਣਤੀ ਆ ਤੇ ਸਾਡੇ ਮਸਲੇ ਨੂੰ ਜਿਹੜਾ ਹੈਗਾ ਉਹ ਪਹਿਲ ਦੇ ਆਧਾਰ ਦੇ ਉੱਪਰ ਤੁਸੀਂ ਤਵੱਜੋ ਦੇ ਕੇ ਹੱਲ ਕਰੋ ਕੀ ਸਵਾਲ ਤੁਸੀਂ ਨਹੀਂ ਮੈਨੂੰ ਇੱਕ ਵਾਰੀ ਸਾਡੇ ਭਾਈ ਜਿਹੜੇ ਮੈਡੀਕਲ ਫੈਕਟਰੀ ਯੂਨিয়ন ਐਸੋਸੀਏਸ਼ਨ ਦੇ ਸਾਡੇ ਨੁਮਾਇੰਦੇਾਰੇ ਪੰਜਾਬ ਤੋਂ ਅੱਜ ਇਸ ਭਾਗਾਂ ਵਾਲੀ ਧਰਤੀ ਤੇ ਭਾਗ ਲਾਉਣ ਵਾਸਤੇ ਆਏ ਹਨ ਇਹਨਾਂ ਦੀਆਂ ਦੁਸ਼ਮੰਗਾਂ ਨੇ ਔਰ ਮੇਰੇ ਮਤਲਬ ਸਰਕਾਰ ਕੋਲੇ ਵੀ ਉਹ ਮੰਗਾਂ ਚਲੀਆਂ ਗਈਆਂ ਸੀ ਪੰਜਾਬ ਦੀ ਵਿਧਾਨ ਸਭਾ ਦੇ ਇੱਕ ਸੈਸ਼ਨ ਦੇ ਵਿੱਚ ਵੀ ਮੇਰੇ ਵੱਲੋਂ ਕੁਝ ਹੋਰ ਸਾਡੇ ਸਾਥੀਆਂ ਵੱਲੋਂ ਵੀ ਇਹਨਾਂ ਦੀ ਮੰਗ ਨੂੰ ਬੜੇ ਵਿਸਤਾਰਪੂਰਵਕ ਰੱਖਿਆ ਗਿਆ ਸੀ ਔਰ ਸਾਡੇ ਕੈਬਨਿਟ ਮੰਤਰੀ ਮਾਣਯੋਗ ਖੇਤ ਮੰਤਰੀ ਡਾਕਟਰ ਬਲਬੀਰ ਹੋਰਾਂ ਨੇ ਵੀ ਇਹਨਾਂ ਦੀਆਂ ਮੰਗਾਂ ਨੂੰ ਸੁਰਹਿੱਦਤਾ ਨਾਲ ਵਿਚਾਰ ਕਰਕੇ ਹੱਲ ਕਰਨ ਵੱਲ ਗੱਲ ਮਤੂਰੀ ਆ ਸੀ ਸੋ ਉਸ ਗੱਲ ਨੂੰ ਅੱਗੇ ਤੋਰਨ ਵਾਸਤੇ ਸਪੀਡ ਅਪ ਕਰਨ ਵਾਸਤੇ ਮੇਰਾ ਖਿਆਲ ਹੈ ਤੇ ਸਾਡੇ ਪ੍ਰਧਾਨ ਜੀ ਅੱਜ ਸਾਡੇ ਸਾਹਮਣੇ ਆ ਜਿੱਥੇ ਆਏ ਆ ਪਹਿਲਾਂ ਤਾਂ ਮੈਂ ਇਹਨਾਂ ਨੂੰ ਜੀ ਆਇਆਂ ਕਿਹਾ ਸਰ ਕਿਸ ਤਰ੍ਹਾਂ ਦੀ ਮੰਗਾਂ ਨੂੰ ਇਹ ਮੰਗਵਾ ਦਿੱਤੀ ਹੈਗੀ ਆ ਕਿ ਦੇਖੋ ਇਹਨਾਂ ਦੀਆਂ ਮੰਗਾਂ ਮੇਰੇ ਹਿਸਾਬ ਨਾਲ ਜਿੱਦਿ ਮੇਰੀ ਬੁੱਧੀ ਉਹਦੇ ਹਿਸਾਬ ਨਾਲ ਤਾਂ ਜੈਨੂਅਲ ਆ ਤੇ ਲੇਕਿਨ ਕਰਨਾ ਕਿਵੇਂ ਆ ਹੱਲ ਕਿਵੇਂ ਨਿਕਲਣਾ ਆ ਜਿਹੜੀਆਂ ਕਾਨੂੰਨੀ ਪੀਚੀ ਤੀਆਂ ਉਹਨਾਂ ਦਾ ਢਿੱਡ ਕਿਵੇਂ ਭਰਨਾ ਉਹਦੇ ਬਾਰੇ ਹੀ ਹੁਣ ਤਾਂ ਜਿਹੜੀ ਐ ਡਿਸਕਸ਼ਨ ਬਾਕੀ ਆ ਮੈਂ ਡਿਟੇਲ ਚ ਸਾਡੇ ਮਾਡਿਫੀਕੇਟ ਮੰਤਰੀ ਬਾਰੇ ਚਰਚਾ ਵੀ ਕਰ ਚੁੱਕਿਆ ਤੇ ਮੈਨੂੰ ਲੱਗਦਾ ਵੀ ਕੋਈ ਨਾ ਕੋਈ ਹੱਲ ਉਹ ਕੋ ਕੱਢ ਲੈਣਗੇ ਰਲ ਕੇ ਕਰ ਜਾਣੇ ਨਾ ਹੱਲ ਕਿ ਰਲ ਕੇ ਹੱਲ ਕਰਦੇ ਠੀਕ ਠੀਕ Gracias.